ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਰਾਮ ਰਾਮ। ਸਾਰੇ ਭੈਣਾਂ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ YouTube ਤੇ ਤੇ Facebook ਦੇ ਉੱਤੇ ਫੋਲੋ ਕੀਤਾ ਹੈ ਤੇ YouTube ਦੇ ਉੱਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆਪਣਾ ਤੇ ਲਾਈਕ ਤੇ ਵਿਊ ਦਿੱਤੇ ਆਪਾਂ ਨੂੰ, ਧੰਨਵਾਦ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ 2 ਮਿੰਟ ਦੀ ਹੈ ਦੋਸਤੋ, 2 ਮਿੰਟ ਸਮਾਂ ਲੈਣਾ ਤੁਹਾਡਾ ਬਸ। ਅੱਜ ਇੱਕ ਘਟਨਾ ਇਹੋ ਜਿਹੀ ਹੋਈ ਮੇਰੇ ਨਾਲ ਸ਼ਹਿਰ ਕਿ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਜ਼ਰੂਰੀ ਸਮਝਦਾ। ਕਿਤੇ ਕਿਤੇ ਮਾਹੌਲ ਇਹੋ ਜਿਹਾ ਬਣ ਜਾਂਦਾ ਵੀ ਐਂ ਲੱਗਦਾ ਵੀ ਯਾਰ ਦੁਨੀਆ ਦੇ ਵਿੱਚੋਂ ਨਾ ਇਨਸਾਨੀਅਤ ਕਿਤੇ ਮਰ ਹੀ ਨਾ ਜਾਏ। ਮੈਂ ਇਹ ਨਹੀਂ ਕਹਿੰਦਾ ਗਾ ਵੀ ਸਾਰੇ ਲੋਕ ਇੱਕੋ ਜਿਹੇ ਆ, ਪਰ ਕੁਛ ਕੁ ਬੰਦੇ ਇਹੋ ਜਿਹੇ ਜ਼ਰੂਰ ਮਿਲ ਜਾਂਦੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਐਂ ਲੱਗਦਾ ਵੀ ਇਨਸਾਨੀਅਤ ਨਾਂ ਦੀ ਚੀਜ਼ ਹੀ ਹੈ ਨਹੀਂ। ਮੈਂ ਅੱਜ ਸ਼ਹਿਰੋਂ ਦੁੱਧ ਪਾ ਕੇ ਆ ਰਿਹਾ ਸੀ ਤੇ ਅੱਗੋਂ ਨਾ ਇੱਕ ਮੋੜ ਪੈਂਦਾ ਸੀ ਭੀੜੀ ਗਲੀ ਨੂੰ, ਤੇ ਥੋੜ੍ਹਾ ਜਿਹਾ ਹਿੱਸਾ ਨਾ ਉਹ ਗਲੀ ਦਾ ਭੀੜਾ ਹੈ ਤੇ ਉੱਧਰੋਂ ਇੱਕ ਹੀ ਗੱਡੀ ਜਾ ਸਕਦੀ ਹੈ। ਤੇ ਮੇਰੇ ਅੱਗੇ ਇੱਕ ਰੇਹੜੇ ਵਾਲਾ ਸੀ, ਖੱਚਰ ਰੇਹੜੇ ਵਾਲਾ, ਤੇ ਅੱਗੋਂ ਜਿੱਥੋਂ ਗਲੀ ਅਗਲੇ ਪਾਸੇ ਜਿੱਥੋਂ ਭੀੜੀ ਹੁੰਦੀ ਸੀ, ਉਧਰਲੇ ਪਾਸੇ ਇੱਕ ਛੋਟੇ ਆਟੋ ਵਾਲਾ ਆਉਂਦਾ ਸੀ। ਉਧਰੋਂ ਤਾਂ ਖੱਚਰ ਰੇਹੜੇ ਵਾਲੇ ਨੇ ਜਦੋਂ ਭੀੜੀ ਗਲੀ ਨੂੰ ਐਂਟਰੀ ਕੀਤੀ, ਉਹਨੇ ਵੇਖ ਲਿਆ ਵੀ ਅੱਗੋਂ ਆਟੋ ਵਾਲਾ ਹੁਣ ਭੀੜੀ ਗਲੀ 'ਚ ਵੜੂਗਾ, ਉਹਨੇ ਹੱਥ ਕਰਤਾ, ਬਾਈ ਰੁਕ ਜੀਂ, ਠੀਕ ਹੈ। ਹਾਲਾਂਕਿ ਖੱਚਰ ਰੇਹੜੇ ਵਾਲਾ ਮੁੜ ਗਿਆ ਸੀ ਉਧਰ ਨੂੰ, ਉਹਨੇ ਪਹਿਲਾਂ ਹੱਥ ਕਰਤਾ। ਮੈਂ ਇੰਸੀਡੈਂਟ ਇਹ ਅੱਖਾਂ ਨਾਲ ਵੇਖਿਆ ਉਹਦੇ ਨਾਲ। ਆਟੋ ਵਾਲੇ ਨੂੰ ਵੀ ਪਤਾ ਲੱਗ ਗਿਆ ਵੀ ਮੈਨੂੰ ਉਹਨੇ ਹੱਥ ਕਰਤਾ। ਉਹ ਮਾਂ ਦਾ ਪੁੱਤ ਰੁਕਿਆ ਨਹੀਂ, ਉਹ ਸਿੱਧਾ ਹੀ ਲਈ ਆਇਆ। ਅੱਛਾ, ਹੁਣ ਉਹਦੇ ਅੱਗੇ ਜਾਨਵਰ ਹੈ, ਉਹਨੇ ਤਾਂ ਅਕਸਰ ਰੁਕਦਿਆਂ ਰੁਕਣਾ ਰੁਕਣਾ। ਆਟੋ ਵਾਲੇ ਨੇ ਜਮਾਂ ਲਿਆ ਕੇ ਕੋਲੇ ਉਹਦੇ ਮੂਹਰੇ ਆਟੋ ਲਾਤਾ। ਆਟੋ ਲਾਤਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਾਈ ਵੀ ਤੈਨੂੰ ਇਹਨੇ ਹੱਥ ਕਰਤਾ, ਤੂੰ ਯਾਰ ਉੱਥੇ ਪਿੱਛੇ ਰੋਕ ਲਾ ਆਟੋ। ਤੂੰ ਤਾਂ ਮੈਂ ਕਿਹਾ ਇਹਦਾ ਗੇਅਰ ਹੀ ਪਾਉਣਾ ਹੈ, ਕਲੱਚ ਬ੍ਰੇਕ ਹੀ ਨੱਪਣੇ ਹੈ, ਗੇਅਰ ਪਾ ਕੇ ਬੈਕ ਕਰ ਲੈਣਾ, ਗੇਅਰ ਪਾ ਕੇ ਗਾਂਹ ਨੂੰ ਤੋਰ ਲੈਣਾ। ਮੈਂ ਕਿਹਾ ਯਾਰ ਉਹ ਜਾਨਵਰ ਆ ਉਹਦੇ ਅੱਗੇ। ਪਰ ਉਹ ਜਾਨਵਰ ਵਾਲੇ ਬੰਦੇ ਦੀ ਇਨਸਾਨੀਅਤ ਵੇਖੋ, ਮੈਨੂੰ ਆਂਹਦਾ ਕੋਈ ਗੱਲ ਨਹੀਂ ਬਾਈ ਯਾਰ, ਆ ਗਿਆ ਤਾਂ ਫਿਰ ਕੀ ਹੈ, ਕੋਈ ਗੱਲ ਨਹੀਂ ਯਾਰ, ਆਪਾਂ ਨੂੰ ਕੋਈ ਨਹੀਂ। ਉਹਨੇ ਵੇਖੋ, ਉਹ ਆਟੋ ਵਾਲੇ ਨੇ ਫਿਰ ਵੀ ਬੈਕ ਨਹੀਂ ਕੀਤਾ, ਨਾਲੇ ਗਲੀ ਦਾ ਥੋੜ੍ਹਾ ਹਿੱਸਾ ਹੀ ਸੀ ਉਹ, ਆਟੋ ਵਾਲੇ ਨੇ ਨਹੀਂ ਬੈਕ ਕੀਤਾ। ਖੱਚਰ ਰੇਹੜੇ ਵਾਲੇ ਬੰਦੇ ਨੇ ਵਿਚਾਰੇ ਨੇ ਉਤਰ ਕੇ ਆਪਦਾ ਰੇਹੜਾ ਬੈਕ ਕੀਤਾ, ਫਿਰ ਉਹ ਦੂਜੇ ਪਾਸੇ ਗਲੀ ਨੂੰ ਲੱਗਿਆ, ਠੀਕ ਹੈ। ਆਟੋ ਵਾਲਾ ਫੇਰ ਉਹਨੇ ਲੰਘਾ ਕੇ ਉਹਨੇ ਫੇਰ ਬੈਕ ਕੀਤਾ, ਫੇਰ ਉਹ ਗਲੀ ਥਾਈਂ ਵਿਚਾਰਾ ਲੰਘਿਆ।
ਤੇ ਮੈਨੂੰ ਐਡੀ ਉਹ ਚੀਜ਼ ਮਹਿਸੂਸ ਹੋਈ ਵੀ ਯਾਰ ਕਮਾਲ ਹੋ ਗਈ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਯਾਰ। ਕਮ ਸੇ ਕਮ ਕੰਜਰਾ ਤੂੰ ਜਾਨਵਰ ਤੇ ਤਾਂ ਤਰਸ ਕਰ ਵੀ ਉਹ ਵਿਚਾਰਾ ਪਹਿਲਾਂ ਬੈਕ ਹੋਊਗਾ, ਫਿਰ ਅਗਲੀ ਗਲੀ ਨੂੰ ਮੁੜ ਕੇ ਫਿਰ ਉਹ ਬੈਕ ਹੋਊਗਾ, ਹਨਾ, ਤੇ ਤੂੰ ਤਾਂ ਇੱਕ ਗੇਅਰ ਹੀ ਪਾਉਣਾ ਵਿੱਚ ਬੈਠੇ ਨੇ। ਉਹ ਰੇਹੜੇ ਵਾਲਾ ਵੀ ਵਿਚਾਰਾ ਪਹਿਲਾਂ ਰੇਹੜੇ ਤੋਂ ਉਤਰਿਆ, ਫਿਰ ਉਹਨੇ ਬੈਕ ਕੀਤਾ। ਕਮਾਲ ਹੋ ਗਈ ਯਾਰ। ਮੈਨੂੰ ਐਂ ਲੱਗਦਾ ਵੀ ਵਾਕਈ ਕਈ ਬੰਦਿਆਂ ਦੇ ਵਿੱਚ ਤਾਂ ਇਨਸਾਨੀਅਤ ਨਾਂ ਦੀ ਚੀਜ਼ ਹੀ ਹੈ। ਕਈ ਬੰਦੇ ਮੈਂ ਇਹ ਵੇਖਿਆ ਵੀ ਰਕਸ਼ੇ ਵਾਲੇ ਨੂੰ ਐਵੇਂ ਹੀ ਲੜੀ ਜਾਂਦੇ ਰਹਿੰਦੇ ਆ ਰਕਸ਼ੇ ਵਾਲਿਆਂ ਨਾਲ। ਮੇਰੇ ਸੋਚ ਦੇ ਮੁਤਾਬਕ ਜਿੰਨੀ ਰਕਸ਼ੇ ਵਾਲੇ ਦੀ ਮਿਹਨਤ ਹੁੰਦੀ ਹੈ ਨਾ, ਇੰਨੀ ਸ਼ਾਇਦ ਕਿਸੇ ਦੀ ਮਿਹਨਤ ਨਹੀਂ ਹੁੰਦੀ। ਇਹੋ ਜਿਹੀ ਤਪਦੀ ਗਰਮੀ ਦੇ ਵਿੱਚ ਯਾਰ ਖੂਨ ਕਹਿ ਲਓ ਵੀ ਪਸੀਨੇ ਦੀ ਇੱਕ ਇੱਕ ਬੂੰਦ ਵਹਾ ਕੇ ਬੰਦਾ ਉਹ ਕਮਾਈ ਕਰਦਾ, ਇੱਕ ਰਕਸ਼ੇ ਵਾਲਾ। ਮੇਰੀ ਬੇਨਤੀ ਹੈ ਵੀ ਯਾਰ ਉਹਦੇ ਨਾਲ ਪੈਸਿਆਂ ਨੂੰ ਲੈ ਕੇ ਕੰਪਰੋਮਾਈਜ਼ ਨਾ ਕਰਿਆ ਕਰੋ, ਠੀਕ ਹੈ ਨਾ। ਦੂਜੀ ਗੱਲ ਇਹ ਵੀ ਥੋੜ੍ਹੀ ਜਿਹੀ ਇਨਸਾਨੀਅਤ ਜ਼ਰੂਰ ਵਿਖਾਇਆ ਕਰੋ ਵੀ ਜਦੋਂ ਆਪਣੇ ਅੱਗੇ ਕੋਈ ਰਕਸ਼ੇ ਵਾਲਾ ਆ ਜਾਂਦਾ ਹੈ ਜਾਂ ਖੱਚਰ ਰੇਹੜੇ ਵਾਲਾ ਆ ਜਾਂਦਾ ਹੈ, ਕਮ ਸੇ ਕਮ ਉਹਦੀ ਕਦਰ ਕਰਕੇ ਉਹਨੂੰ ਪਹਿਲਾਂ ਰਾਹ ਦਿਆ ਕਰੋ, ਮੇਰੀ ਸੋਚ ਮੁਤਾਬਕ, ਠੀਕ ਹੈ। ਇੰਨੀ ਕੁ ਮੇਰੀ ਵੀਡੀਓ ਸੀਗੀ। ਕੰਟੈਂਟ ਚੰਗਾ ਲੱਗੇ ਲਾਈਕ ਕਰਨਾ, ਸ਼ੇਅਰ ਜ਼ਰੂਰ ਕਰਿਓ ਤੇ ਇਸ ਚੀਜ਼ ਦੇ ਉੱਤੇ ਅਮਲ ਜ਼ਰੂਰ ਕਰਿਓ ਮੇਰਾ ਬਾਈ, ਵੀ ਯਾਰ ਸਾਡੇ ਚੋਂ ਇਨਸਾਨੀਅਤ ਮਰਨੀ ਨਹੀਂ ਚਾਹੀਦੀ ਬਾਈ। ਯਾਰ ਮੈਨੂੰ ਬਹੁਤ ਦੁੱਖ ਲੱਗਿਆ ਉਹ ਆਟੋ ਵਾਲੇ ਬੰਦੇ ਨੂੰ। ਮੈਂ ਕਿਹਾ ਵੀ, ਮੈਂ ਕਿਹਾ ਯਾਰ ਤੂੰ ਇਹ ਕੀ ਕਰੀ ਜਾਂਦਾ, ਮੈਂ ਕਿਹਾ ਯਾਰ ਤੂੰ ਗੇਅਰ ਹੀ ਬੈਕ ਪਾਉਣਾ। ਮੈਂ ਬਾਈ ਆਂਦਾ ਪਹਿਲਾਂ ਹੱਥ ਕਰਤਾ ਸੀ ਇਹਨੂੰ, ਇਹਨੇ ਨਹੀਂ ਰੋਕਿਆ। ਦੱਸ, ਉਲਟਾ ਐਂ ਕਹਿ ਕੇ ਤੇ ਡੰਡੀ ਪਿਆ ਵੀ ਯਾਨੀ ਕਿ ਕੋਈ ਮਤਲਬ ਨਹੀਂ ਉਹਨੂੰ ਨਾ ਵੀ ਰੇਹੜੇ ਵਾਲਾ ਔਖਾ ਹੋਈ ਜਾਂਦਾ ਜਾਂ ਕੁਝ ਵੀ ਹੈ ਨਾ, ਅਗਲਾ ਆਪਦਾ ਲੰਘਾਇਆ ਗਿਆ। ਸੋ ਦੋਸਤੋ, ਇਨਸਾਨੀਅਤ ਆਪਦੇ ਅੰਦਰ ਜਿਉਂਦੀ ਰੱਖੋ, ਕਦਰ ਕਰਿਆ ਕਰੋ ਮਿਹਨਤੀ ਬੰਦਿਆਂ ਦੀ, ਜਿਹੜੇ ਬੰਦੇ ਮਿਹਨਤ ਕਰਦੇ ਆ, ਠੀਕ ਹੈ ਨਾ। ਤਾਂ ਕਰਕੇ ਮੈਂ ਕਹਿੰਦਾ ਦੁਬਾਰਾ ਫੇਰ ਪਲੀਜ਼ ਵੀ ਇਹੋ ਜਿਹੇ ਬੰਦੇ ਨੂੰ ਪਹਿਲਾਂ ਰਾਹ ਦਿਆ ਕਰੋ ਜਿਹੜਾ ਖੱਚਰ ਰੇਹੜੇ ਵਾਲਾ ਜਾਂ ਰਕਸ਼ੇ ਵਾਲਾ, ਠੀਕ ਹੈ ਨਾ। ਧੰਨਵਾਦ, ਸਤਿ ਸ੍ਰੀ ਅਕਾਲ, ਆਦਾਬ।